ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜ੍ਹੇ ਹਾਂ ਜੀ ਸ੍ਰੀ ਹਜ਼ੂਰ ਸਾਹਿਬ ਤਖਤ ਤੇ ਜੀ। ਤੇ ਹੁਣ ਬਾਬਾ ਜੀ ਜੋ ਗਾਗਰ ਵਾਲੇ ਜਾਂਦੇ ਆ ਜੀ, ਉਹਨਾਂ ਦਾ ਸਮਾਂ ਹੋ ਗਿਆ ਜੀ। ਉਹ ਗੋਦਾਵਰੀ ਨਦੀ ਵੱਲ ਨੂੰ ਚਾਲੇ ਪਾਉਣਗੇ ਜੀ ਇੱਥੋਂ। ਬਹੁਤ ਕਰਮਾਂ ਵਾਲੇ ਸੰਗਤਾਂ ਨੂੰ ਇਹ ਚੀਜ਼ ਦੇ ਦਰਸ਼ਨ ਹੁੰਦੇ ਆ ਜੀ। ਨਹੀਂ ਕਈ ਸੰਗਤਾਂ ਸੁੱਤੀਆਂ ਰਹਿ ਜਾਂਦੀਆਂ, ਸੋਚਦੀਆਂ ਰਹਿ ਜਾਂਦੀਆਂ। ਅਸੀਂ ਵੀ 4 ਦਿਨ ਪਹਿਲਾਂ ਸੁੱਤੇ ਹੀ ਰਹੇ ਜੀ, ਉੱਠੇ ਨਹੀਂ ਸੀ ਹੁੰਦਾ। ਕਰੋ ਬਾਬਾ ਜੀ ਦੇ ਦਰਸ਼ਨ ਜੀ। ਇੱਥੋਂ ਸੰਗਤ ਸਾਰੀ ਨਾਲ ਨਾਲ ਜੁੜਦੀ ਜਾਂਦੀ ਹੈ ਜੀ। ਚੈਕਿੰਗ ਚੈੱਕ ਆਊਟ ਦਾ ਹੋ ਗਿਆ ਟਾਈਮ, ਮੈਡਮਾਂ ਹੋ ਗਈਆਂ ਰੈਡੀ ਜੀ, ਪਰ ਇਹਨਾਂ ਦਾ ਕਹਿੰਦੀਆਂ ਜਾਣ ਨੂੰ ਦਿਲ ਨਹੀਂ ਕਰਦਾ। ਰਿਤੂ ਜੱਸ, ਕਰਦਾ ਜੀ ਜਾਣ ਨੂੰ?
ਸਾਡਾ ਬਿਲਕੁਲ ਨਹੀਂ ਦਿਲ ਕਰਦਾ ਜਾਣ।
ਤੁਹਾਡਾ ਜੀ? ਕਿਉਂ, ਇੱਥੇ ਮੌਜਾਂ ਹੈ, ਨਾ ਤਾਂ ਕੋਈ ਝਾੜੂ ਪੋਚੇ ਦੀ ਫਿਕਰ, ਨਾ ਕੋਈ ਰੋਟੀ ਟੁੱਕ ਦੀ ਹੈ।
ਇਹ ਚ ਪਹਿਲਾਂ ਕੱਟ ਕੇ।
ਕੋਈ ਟੈਨਸ਼ਨ ਨਹੀਂ ਹੈ ਨਾ। ਉੱਠਦੀਆਂ ਉੱਥੇ ਕਦੇ ਸੇਵਾ ਕਰਾਉਣ ਚਲੇ ਜਾਂਦੀਆਂ, ਕਦੇ ਲੰਗਰ ਛਕਣ, ਮੌਜਾਂ ਕਰਦੀਆਂ। ਤੇ ਅੱਜ ਨੌਵਾਂ ਦਿਨ ਆ, 10ਵਾਂ ਦਿਨ ਆ ਜੀ। ਆ ਦੇਖੋ ਪਲੀਆਂ ਪਈਆਂ ਜੀ, ਦੇਖੋ ਉਦਣ ਦੀਆਂ। ਅਰੇ ਬਾਬਾ ਜੀ ਦਾ ਬਹੁਤ ਧੰਨਵਾਦ। ਦੇਖੋ ਜੀ, ਟ੍ਰੇਨ ਲਈ ਉਹਨਾਂ ਨੇ ਪੂਰੀ ਸਾਨੂੰ ਟਿਫਨ ਟੋਫਨ ਪੈਕ ਕਰਕੇ ਜੀ, ਸਾਰੀ ਸਬਜ਼ੀ।
ਰਿਤੂ, ਇੰਟਰਵਿਊ ਦੇ ਜਦ ਆਪਾਂ ਇਹ ਤੁਰਦੇ ਨੇ, ਕਿਵੇਂ ਤੁਰਦੇ ਨੇ।
ਸਾਰਾ ਕੁਝ ਉਹਨਾਂ ਨੇ ਪੈਕ ਕਰਕੇ ਦਿੱਤਾ ਜੀ।
ਇੱਧਰ ਤੋਂ ਇਹ ਫਿਰ ਵੀਡੀਓ ਚੁੱਕ ਦੇ।
ਲਾਓ ਲੌਕ, ਲਾਓ ਲੌਕ।
ਵੀਡੀਓ।
ਇਹ ਜੀ ਗੁਰਦੁਆਰਾ ਕਮੇਟੀ ਵੱਲੋਂ ਜੀ ਬੱਸਾਂ ਸਟੇਸ਼ਨ ਤੱਕ ਜਾਣ ਲਈ, ਸੰਗਤ ਲਈ ਜੀ, ਫ੍ਰੀ ਬੱਸਾਂ ਜੀ। ਇਹ ਹੈ ਜੀ ਹਜ਼ੂਰ ਸਾਹਿਬ ਦਾ ਸਟੇਸ਼ਨ ਜੀ। ਆ ਗਈ ਸਾਡੀ ਟ੍ਰੇਨ। ਦੋ ਟਿਕਟਾਂ ਹੋ ਗਈਆਂ ਸਾਡੀਆਂ ਕਨਫਰਮ, ਦੋ ਦਾ ਜੇ ਰੌਲਾ ਹੈ। ਮੈਡਮ ਕਹਿੰਦੀ ਅਸੀਂ ਬੈਠੂਗੇ, ਤੁਸੀਂ ਆਪਣਾ ਜਿੱਥੇ ਮਰਜ਼ੀ ਜਾਓ। ਹਾਂਜੀ ਬਾਬਾ ਜੀ, ਇਹ ਹੈਗਾ ਅਕੋਲਾ ਸਟੇਸ਼ਨ, ਮਹਾਰਾਸ਼ਟਰ ਦਾ ਸਟੇਸ਼ਨ ਹੈ ਜੀ ਇਹ। ਆ ਦੇਖੋ ਆਪਣਾ ਸਿੱਖ ਸਰਦਾਰ ਬੰਦਾ ਕਚੌਰੀ ਤੇ ਉਹ ਕੁਛ ਸਮਾਨ ਵੇਚਦਾ ਜੀ। ਅਕੋਲਾ ਸਟੇਸ਼ਨ।
ਮਲਕਪੁਰ ਸਟੇਸ਼ਨ ਹੈ ਜੀ, ਮਲਕਪੁਰ।
रेलवे को आप रेलवे को आप लिखोगे, आप और कौन लिखेगा?
हम नहीं हमारी नहीं सुनती।
क्यों?
आपकी सुनेगी।
नहीं, क्यों सुनेगी कब?
आप
ये देखो, ये देखो, पहले ये देखो, मेरी टिकट देखो, पैसे दिए हैं।
हाँ, तो पैसे
देख तो लो, आप देखते नहीं, आपकी क्या ड्यूटी है?
देखा है ना मैंने।
आप
क्या रोज ही देखता मैं।
फिर ये क्या है?
हाँ?
ये क्या है?
रोज ही देखता ना।
कि देखते हो, फिर क्या है ये?
तो आप लिखेंगे तभी होगा, आप लिखेंगे।
देखो।
ये मोबाइल पे देखो, ये आप टीटी हो, आप करोगे ये और कौन करेगा?
हम नहीं करेंगे, आपको करना पड़ेगा वो।
मैंने जी करोगे टीटी तो आप हो।
हम नहीं करेंगे ना, हमारे से हुआ तो ही करेंगे हम।
आप नहीं, मैंने पहले टीटी को बोला भी मेरे को ये सीट कर दे, दिन वाले को बोले कर दी।
नहीं कर दी, ऐसे थोड़ी है कर दी, ऐसे उसके बोलने से थोड़ी होता।
और आप फिर पैसे लेके दे देते हो सीट, पैसे लेके दे देते हो।
किसको दिया पैसे? किसको दिया बोलो ना।
नहीं, फिर ये मेरा तो हल करो।
नीचे आ जाओ आप।
मैंने तो पैसे दिए हैं।
नीचे आ जाओ आप।
मेरी बात सुनो पहले, मेरे को सीट दो, कौन सी दोगे?
अपने सीट पे बैठो अभी।
अरे मैं ये तो इनकी है, ये पड़े हैं।
नहीं हो रही सीट आपकी।
ये फिर पैसे कौन वापस करेगा?
हाँ, पैसे आप लिखो रेलवे को।
किसको लिखूं? मेरे को अनपढ़ आदमी को क्या पता है?
लिखो ना, रेल मदद पे डालो कंप्लेंट।
आप डालो कंप्लेंट, फिर कोई संतुष्टि तो करो।
हम नहीं डालते, हम क्यों डालेंगे?
मेरी कोई संतुष्टि तो करो आप।
संतुष्टि क्यों करेंगे?
क्यों नहीं करोगे? पैसे दिए हैं मैंने, आप महकमे से तनख्वाह नहीं लेते आप?
नहीं हो रही ना। ये नहीं है वैसा।
ये फिर करें देना पड़ता है, फिर टिकट तो
जब आपको रूल पढ़ो आप, आरएसी क्या है, आरएसी का मतलब क्या रहता, ये पूरे रूल पढ़ो।
2.5 लाख दे रहे हो आप, और
आपको आप पूरा जानकारी पढ़ो रेलवे की, आरएसी क्या रहता, क्या रहता, कैसा क्लियर होता।
आप टिकट कैसे दे देते हो फिर? सीट कैसे?
कैसा क्लियर होता? मैं नहीं देता टिकट।
100-200 रुपया लेके
वो आपको काउंटर से मिलता।
अच्छा।
ਮਹਿਕਮੇ ਨੂੰ ਇਹਨਾਂ ਨੂੰ ਦਬਾਅ ਹੋਇਆ, ਇੱਕ ਟੀਟੀ ਨੇ 2.5 ਲੱਖ ਰੁਪਈਆ ਦੇਣਾ ਮਹੀਨੇ ਦਾ।
ਰੀਤੂ ਦਾ ਠਾਤੀ ਰਾਤ ਨੂੰ ਅਗਲੇ ਨੇ ਤੀਜੀ ਮੰਜ਼ਿਲ ਤੇ ਚੜਾਤੀ ਸੀ। ਹਾਂ ਰੀਤੂ, ਉੱਠ ਗਈ ਹੁਣ ਹੈ?
ਜਿਹੜਾ ਉਹ ਬਣਿਆ ਹੋਇਆ ਦੇਖੀ ਆ ਪ੍ਰਾਪਤ ਪਿਆ 11 ਵਜੇ ਦਾ।
ਆਜੋ ਆਜੋ ਹੇਠ, ਹੁਣ ਕਿਸੇ ਦੀਆਂ ਸੀਟਾਂ ਪਰ ਨਹੀਂ ਪਈ ਦਾ। ਆਜੋ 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 ਆਜੋ। ਹੁਣ ਮਿਲ ਜੂਗੀ ਤੈਨੂੰ। ਹੂੰ।
ਇਹ ਆਪਣੇ ਬੰਦੇ ਉਹ ਕਰ ਲੈਂਦੇ, ਆਪਾਂ ਤਾਂ ਜਮੀ ਨਹੀਂ।
ਉਹਦਾ ਸਾਰੀ ਰਾਤ ਆਇਓ ਹੋਊ ਹੈ।
क्या पता कि हाँ भोपाल रुकूंगी फिर
ਹੁਣ ਇੱਥੇ ਤੋਂ ਵੀ ਠਾਲੂਗਾ ਤੈਨੂੰ ਆ ਕੇ ਕੋਈ ਅੱਧੇ ਘੰਟੇ ਨੂੰ, ਜਿੱਥੇ ਪੈਣ ਲੱਗੀ ਆ ਹੁਣ ਹੈ। ਮੈਂ ਇੱਥੋਂ ਵੀ ਠਾਲੂਗਾ ਆ ਕੇ ਅੱਧੇ ਘੰਟੇ ਨੂੰ ਤੈਨੂੰ ਕੋਈ।
ਮੈਂ ਸੌਣੀ ਠਾਲੂੰਗੀ ਵੀ ਉੱਠੋ ਹੁਣ ਸਾਡੀ ਸੀਟ।
ਹੁਣ ਜ਼ਿਆਦਾ ਚੁੱਪ ਕਰਕੇ ਪੈ ਜਾ, ਤੂੰ ਬੋਲੀ ਜਾਂਦੀ ਆ, ਫਿਰ ਅਗਲਾ ਕਹਿੰਦਾ ਚੱਲ ਪਈ ਆ, ਪਈ ਰਹਿਣ ਦੋ।
ਯੂਪੀ ਜਿਹੜੇ ਤਾਂ ਉਹ ਕਹਿੰਦਾ ਮੈਂ ਕਹਿੰਦਾ ਟੀਸੀ ਨੂੰ ਫੇਰ ਆਉਣਾ ਪਊ, ਮੈਂ ਖੜਾ ਟੀਸੀ।
ਹੂੰ।
ਆ ਜਾਓ, ਆ ਜਾਓ, ਇਹਨਾਂ ਦੀ ਆ, ਇਹਨਾਂ ਕੋਲ ਕਨਫਰਮ ਹੋਣੀ ਆ। ਉੱਠਿਆ, ਤੈਨੂੰ ਕਿਹਾ ਜਾਂਦਾ ਵੀ ਅੱਧਾ ਘੰਟਾ ਪੈ ਲਾ ਹੋਰ। ਹੂੰ।
ਨਾ, ਉਹ ਨਹੀਂ ਜੀ।
ਹੂੰ।
ਉਹ ਤਾਂ ਕਹਿੰਦਾ ਮੈਂ ਸਾਰੀ ਰਾਤ ਪੈ ਕੇ ਜਾਣਾ, ਉਹ ਹੋਰ ਸੀ ਉਹ ਜਿਹੜਾ
ਉਹਨੇ ਤੇਰੇ ਨਾਲ ਜਿੱਦੇ ਕਰੀ ਆ ਕੋਈ।
ਮੇਰੇ ਤੇ ਜਿੱਦ ਕੱਢ ਲਈ।
ਕਿਹੜੀਆਂ ਤਿੰਨੇ ਤੁਹਾਡੀਆਂ ਜੀ ਪਰਲੀਆਂ?
ਹਾਂਜੀ।
ਆ ਜਾਓ ਭਾਈ, ਉਤਰਿਓ ਹੁਣ। ਅੱਜ ਨਹੀਂ ਰੀਤੂ। ਆ ਜਾਓ, ਜੱਸ ਮੈਡਮ ਜੀ ਵੀ ਆ ਗਏ ਹੁਣ।
एक नया ब्लैंकेट लिया।
ਚੌਥੀ ਜਗ੍ਹਾ ਤੋਂ ਉੱਠ ਰਹੇ ਆ ਜੀ। ਚਲੋ ਜੀ।
ਸਾਨੂੰ ਪਰੇਸ਼ਾਨ ਨਾ ਕਰ।
ਅੱਜ ਤਾਂ ਸਾਰੀ ਰਾਤ ਲੰਘ ਹੈ। भैया, आप इसके साथ एडजस्ट हो जाओ आधी सीट पे। है? हो जाएगा आपका तो गुजारा। देख लो, है हमारे बंदे थोड़े हैवी हैं, पंजाब वाले हैं।
ਕਾਹਨੂੰ ਕੀ ਕਰਿਆ ਜਤਿੰਦਰ, ਨਾ ਸੌਣ ਦਿੰਦਾ ਨਾ।
ਵਾਲੋ 10-15 ਮਿੰਟ नींद आएगी नहीं?
हाँ, वही ना, बॉडी को थोड़ा तो रेस्ट मिलेगा।
ਉਹ ਪੈਸੇ ਕਿਤੇ ਘਰਾਟੇ ਜਿਹੇ ਨਹੀਂ ਸੀ ਮਾਰਦੇ ਬਹੁਤ।
ये तो 8 बजे से ऐसे ही घूम रही हैं जी। ਸਵੇਰੇ 3:30 ਵਜੇ ਦਾ ਸਮਾਂ ਹੋ ਗਿਆ ਜੀ। 1 ਵਜੇ ਤਾਂ ਅਸੀਂ ਸੁੱਤੇ ਸੀ। ਹੁਣ ਇਹਨਾਂ ਨੇ ਏਸੀ ਬੰਦ ਕਰਤੇ ਜੀ, ਪਤਾ ਨਹੀਂ ਕੋਈ ਟੈਕਨੀਕਲ ਫਾਲਟ ਹੋ ਗਿਆ। ਹੁਣ ਸਾਰੇ ਪੈਸੇਂਜਰ ਉੱਠ ਖੜ੍ਹੇ ਆ। ਟ੍ਰੇਨ ਆਲੇ ਦੁਆਲੇ ਤੋਂ ਸਾਰੀ ਬੰਦ ਆ, ਸ਼ੀਸ਼ੇ ਲੱਗੇ ਹੋਏ ਆ। 3:30 ਵਜੇ ਫੇਰ ਉੱਠ ਗਈ। ਸਵੇਰੇ 4:30 ਦਾ ਸਮਾਂ ਹੋ ਗਿਆ, ਅਸੀਂ ਪਹੁੰਚ ਗਏ ਜੀ ਝਾਂਸੀ ਸਟੇਸ਼ਨ ਤੇ।
ਇਹ ਹੈ ਜੀ ਗਵਾਲੀਅਰ ਸਟੇਸ਼ਨ। ਇੱਥੇ ਬਹੁਤ ਬੜਾ ਕਿਲ੍ਹਾ ਹੈ ਜੀ। ਇਹ ਗਵਾਲੀਅਰ ਕਿਹੜੇ ਸਟੇਟ 'ਚ ਪੈਂਦਾ ਜੀ ਇਹ? कौन सा स्टेट है ये?
MP।
MP में है, ठीक है। ਕਿਲ੍ਹਾ ਇੱਥੇ ਹੀ ਹੈ ਨਾ, ਬਹੁਤ ਬੜਾ ਕਿਲ੍ਹਾ, ਉੱਪਰ ਜਾ ਕੇ ਕਿਲ੍ਹਾ ਬਣਾ ਹੋਇਆ है। हाँ, यहाँ से दिखाई देता है। तो कहाँ का पेठा है ये?
का पेठा, पेठा, पेठा।
कहाँ का है?
आगरे का सर।
आगरा निकल गया?
अभी नहीं आने वाला है।
हाँ।
लेना पेठा, सूखा पेठा।
कितने रुपए किलो है ये?
1 किलो का 120 का।
है?
120।
ਤੇ ਜੀ ਸਾਰੀ ਵਢਾਈ ਹੱਥੀਂ ਕਰਦੇ ਆ ਇਹ ਲੋਕ। ਭਰੀਆਂ ਬੰਨੀਆਂ ਪਈਆਂ, ਉਹ ਤੂੜੀ ਦੇ ਲੱਗੇ ਹੋਏ ਆ ਢੇਰ, ਥ੍ਰੈਸ਼ਰਾਂ ਨਾਲ ਹੁੰਦੀ ਹੈ ਜੀ ਵਢਾਈ। ਤੇ ਗਵਾਲੀਅਰ ਤੋਂ ਆਗਰੇ ਦੇ ਵਿੱਚ ਵਾਲਾ ਏਰੀਆ ਹੈ, ਸਾਰੀ ਹੱਥੀਂ ਵਢਾਈ ਹੋ ਰਹੀ ਹੈ। ਆਹ ਕਿਹੋ ਜਿਹਾ ਏਰੀਆ ਆ ਗਿਆ ਆਪਾਂ ਵਿੱਚ ਨਾ, ਕਿੱਕਰਾਂ ਜਿਹੀਆਂ ਵਿੱਚ ਪਹਾੜੀ। कौन सा स्टेशन है?
ਨਈ ਦਿੱਲੀ ਰੇਲਵੇ ਸਟੇਸ਼ਨ ਬਹੁਤ ਬਿਜੀ ਸਟੇਸ਼ਨ ਹੈ, ਦੇਖੋ ਬਹੁਤ ਰਸ਼ ਆ। ਨਈ ਦਿੱਲੀ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਜੀ। ਇੰਨੀ ਇੱਕ ਨਦੀ
ਕੰਬਾਈਨ ਮੇਰਾ 90
ਆ, ਸਾਰੇ ਹੱਥੀਂ ਉਹ ਵਢਾਈ ਹੋ ਰਹੀ ਆ, ਦੇਖ ਨਾ ਉਹਨੇ ਥੋੜੀਆਂ ਥੋੜੀਆਂ ਤੱਗੀਆਂ ਹੀ ਐ, ਬਹੁਤੀ ਉਹ ਨਹੀਂ।
ਵੱਧ ਤੇ 7 5 7 ਫਿਰ ਛੋਟੇ ਪਰਿਵਾਰ ਵਾਲੇ ਹੋਣਗੇ ਜਿਹੜੇ ਡੰਗਰ ਰੱਖੇ ਨੇ ਤੂੜੀ, ਕਈ ਰੀਪਰ ਵਾਲੀ ਤੂੜੀ ਨਹੀਂ ਪਾਉਂਦੇ ਡੰਗਰਾਂ ਨੂੰ, ਆਹ ਪਾਉਂਦੇ ਨੇ ਵਿੱਚ ਪਰਿਵਾਰ।
ਹੂੰ
ਉੱਦਾਂ ਨਿੱਗਰ ਤੂੜੀ ਤਾਂ ਇਹ ਹੀ ਆ।
ਹੂੰ
ਰੀਪਰਾਂ ਦਾ ਉੱਪਰ ਉੱਪਰ
ਉਹ ਫੂਲ ਜਿਹਾ ਭਰ ਜਾਂਦਾ ਕਰਦੀ ਆ।
ਉਹ 'ਚ ਤਾਂ ਗਰਦ ਹੀ ਹੁੰਦੀ ਆ ਬਹੁਤ।
ਹਲਕੀ ਹੁੰਦੀ ਹੈ।
ਪਹਿਲਾਂ ਤਾਂ ਲੇਬਰ ਨਹੀਂ ਮਿਲਦੀ, ਸਿਆਪਾ ਲੇਬਰ ਦਾ ਪੈਂਦਾ।
ਉੱਧਰ ਦੇਖ ਲੈ ਸਾਰੇ, ਉੱਧਰ ਸਾਰੇ ਵਢਾਈ ਹੋ ਲਈ, ਇੱਧਰ ਰਹਿੰਦੀ ਆ ਜੇ। ਐਸਾ ਨਹੀਂ।
ਤੂੰ ਨਹੀਂ ਪਾ
ਹੁਣ ਆਹ ਦੇਖ ਕੇ ਆਪਾਂ ਨੂੰ ਉੱਧਰ ਮਹਾਰਾਸ਼ਟਰ ਐਮਪੀ ਦਾ ਏਰੀਆ ਦੇਖ ਕੇ ਐਂ ਲੱਗਦਾ ਨਾ ਵੀ ਆਹ ਏਰੀਆ ਰੇਗਿਸਤਾਨ ਜਾਂ ਦਰਖਤ ਨਹੀਂ ਹੈਗੇ ਇੱਥੇ
ਦੇ ਲੈ, ਆਪਣੇ ਲੋਕਾਂ ਨੂੰ ਹੈ ਉਹ ਨਹੀਂ ਉਧਰ ਕਿੰਨੀ ਹਰੇ ਬਾਈ ਆ, ਉਧਰ ਕਿੰਨੀ ਹਰੇ ਬਾਈ ਆ, ਕਿੰਨਾ ਦਰਖਤ ਖੜਾ, ਹਰਿਆਲੀ ਜ਼ਿਆਦਾ ਆ, ਮੀਂਹ ਉਧਰ ਫੇਰ ਨਹੀਂ ਪੈਂਦਾ।
ਹੈ, ਹਰਿਆਲੀ ਜ਼ਿਆਦਾ ਹੈ। ਹਾਂ, ਹੁਣ ਆਹ ਮੈਨੂੰ ਐ ਉੱਪਰ ਉੱਪਰ ਜਿਹਾ ਲੱਗਦਾ ਏਰੀਆ ਯਾਰ ਪੰਜਾਬ।
ਆਪਣੇ ਤਾਂ ਫਸਲਾਂ ਖੜੀਆਂ ਨੇ, ਫਿਰ ਆਪਣੇ ਲੋਕ ਵੱਢੀ ਜਾਂਦੇ ਨੇ।
ਜੱਟਾਂ ਦਾ ਸੁਨਹਿਰੀ ਸੋਨਾ ਖੜਾ ਦੇਖ ਲੈ ਖੇਤਾਂ 'ਚ ਹੈ। ਹਾਂ, ਰੱਬ ਭਰੋਸੇ ਹੀ ਆ ਇਹ।
ਰੱਬ ਭਰੋਸੇ ਕਿੰਨੇ ਫਸਲ ਖੜੀ ਆ, ਸੋਨਾ।
ਨਹੀਂ ਦੁਕਾਨਦਾਰ ਆਪਣੀ ਦੇਖ ਲੈ ਕਿੰਨੇ 20 ਜਿੰਦੇ ਲਾ ਕੇ
ਚਾਬੀ ਨਟ ਵੀ ਨਹੀਂ ਬਾਹਰ ਛੱਡਦੇ ਤੇ ਕੱਪੜਾ ਲੀੜਾ।
ਸਿਕਿਉਰਿਟੀ ਗਾਰਡ ਰੱਖਦੇ ਆ। ਆ ਦੇਖ ਲਾ ਹੁਣ ਜ਼ਿਮੀਂਦਾਰਾਂ ਦਾ ਖੜਾ ਸੋਨਾ, ਰੱਬ ਭਰੋਸੇ ਖੜਾ ਹੈ ਨਾ ਕੁਦਰਤ ਦੇ।
ਹੋ ਗਿਆ ਵੀ।
ਉੱਥੋਂ ਹੁਣ ਆ ਗਿਆ ਸਟੇਸ਼ਨ ਤੁਹਾਡਾ। ਰਿਟਾਇਰਮੈਂਟ ਲੈ ਕੇ ਘਰ ਪਰਤ ਰਹੇ ਹਾਂ। ਕਿੰਨੀ ਦੇਰ ਦੀ ਨੌਕਰੀ ਹੋ ਗਈ ਜੀ?
17 ਸਾਲ।
ਕੀ ਨਾਮ ਆ ਜੀ ਆਪਣਾ?
ਗੁਰਪ੍ਰੀਤ ਸਿੰਘ।
ਕਿਹੜਾ ਪਿੰਡ ਹੈ ਜੀ?
ਮੇਰਾ ਮਲੇਰਕੋਟਲਾ ਲਾਗੇ।
ਬਹੁਤ ਸਵਾਗਤ ਜੀ ਤੁਹਾਡਾ ਆਉਣ ਤੇ ਪੰਜਾਬ 'ਚ, welcome ਜੀ। ਸੁੱਖ ਸ਼ਾਂਤੀ ਨਾਲ ਤੁਸੀਂ ਆਪਣੀ ਸੇਵਾ ਪੂਰੀ ਕਰੀ ਜੀ।
ਬਹੁਤ ਸੇਵਾ ਕਰੀ।
ਹੁਣ ਘਰ ਦੇ ਆਉਣਗੇ ਜੀ ਇੱਥੇ ਸਵਾਗਤ ਕਰਨ?
ਹਾਂਜੀ, ਆ ਰਹੇ ਆ।
ਠੀਕ ਹੈ ਜੀ। ਹੁਣ ਵਰਦੀ ਪਾ ਕੇ ਮੈਂ ਕਹਿੰਦਾ ਹਾਰ ਹੂਰ ਪਾ ਕੇ ਲੈ ਕੇ ਜਾਣਗੇ ਜੀ ਇਹ।
ਉਹ ਤਾਂ ਫਿਰ ਹੁਣ ਕਰਨਾ ਹੀ ਪੈਂਦਾ ਇੰਨਾ ਕੁ।
18 ਸਾਲ ਬਾਹਰ ਹੀ ਤਾਂ ਰਹੇ।
ਹਾਰ ਉਹਨਾਂ ਦੇ ਕਹਿੰਦੇ ਹਾਰ ਤਾਂ ਮੇਰੇ ਭੈਣੇ ਨੇ ਹੁਣ।
ਉਹ ਤਾਂ ਹੁਣ ਨਾ ਉਹੀ ਫਿਰ ਉਹ ਤੁਹਾਡੇ ਹੀ ਹਾਰ ਪਾ ਕੇ ਲੈ ਕੇ ਜਾਣਗੇ ਜੀ ਤੁਹਾਨੂੰ। ਚਲੋ ਠੀਕ ਹੈ ਜੀ। ਕਿਹੜੀ ਪੋਸਟ ਤੋਂ ਹੋਏ ਜੀ ਰਿਟਾਇਰ?
ਮੈਂ ਲੈ ਸੌ
ਠੀਕ ਹੈ ਜੀ।
ਕਿਹੜੇ ਪਿੰਡਾਂ ਮਿਲੇ ਤੁਹਾਡੇ ਲਈ?
ਮੇਰੇ ਸੰਦੌੜ ਤੇ।
ਹੁਣ ਸੈਂਟਰ 'ਚੋਂ ਆਏ ਜੀ, ਸਿੱਧਾ ਸੈਂਟਰ 'ਚੋਂ ਹੈ। ਠੀਕ ਹੈ ਜੀ। ਹੋਰ ਵੀ ਹੋਏ ਹੋਣੇ ਜਵਾਨ ਜੀ ਰਿਟਾਇਰ ਤੁਹਾਡੇ ਨਾਲ?
ਹਾਂ, 150 ਮੁੰਡਾ ਹੋਇਆ।
ਪਿੰਡ ਤੋਂ ਜੀ ਇਹ ਸਾਨੂੰ ਲੈਣ ਆਏ ਤੇ ਸਟੇਸ਼ਨ ਤੇ। ਆ ਦੇਖੋ ਜੀ, ਇਹਨਾਂ ਦੇ ਪਿੰਡ ਦੇ ਸਰਪੰਚ ਹੈ ਜੀ ਪੁਸ਼ਪਿੰਦਰ ਸਿੰਘ ਮਾਮਾ ਜੀ।
ਹਾਂਜੀ।
ਆ ਦੇਖੋ ਜੀ, ਸ਼ੌਂਕੀ ਸਰਦਾਰ ਹੈ ਜੀ ਕੋਈ। ਟਰੈਕਟਰ ਦੇਖੋ ਜੀ। ਇਹ ਆਪ ਰਹਿੰਦੇ ਆ ਜੀ ਇੱਥੇ ਕਿ ਬਾਹਰ ਰਹਿੰਦੇ ਆ?
ਹਾਂ ਜੀ ਹਾਂ, ਬਾਹਰੋਂ ਆਏ ਹੋਏ ਨੇ, ਵਗ ਜਾਂਦੇ ਨੇ।
ਬਾਹਰ ਹੀ ਰਹਿੰਦੇ ਆ ਜੀ ਇਹ।
ਅਮਰੀਕਾ।
ਅਮਰੀਕਾ ਜੀ। ਕੋਠੀ ਦੇਖੋ ਜੀ, ਮੈਂ ਕਹਿੰਦਾ ਮਾਮੇ ਹੋਊਗੀ 1.5 ਕਿੱਲੇ ਚ ਦੋ ਚ।
ਇਹ ਜ਼ਿਆਦਾ ਹੋਊ, ਤੁਹਾਡੇ ਵਾਲੇ 2 ਕਿੱਲਿਆਂ ਤੋਂ ਵੱਧ।
ਹੈ।
12 14 ਵਿੱਚ।
ਪੂਲ ਪਾਲ ਦੇਖੋ ਜੀ, ਕਿੱਡਾ ਜੁਗਾੜ ਬਣਾਇਆ ਹੈ। ਉੱਪਰ ਇਹ ਗੱਡੀ ਚੜ੍ਹਦੀ ਕਰੀ ਵੀ ਆ ਜੀ। ਆਏਂ ਆ ਜੀ ਸਰਦਾਰਾਂ ਦੇ ਕੰਮ ਬੜੇ ਬੜੇ ਦੇ ਜੀ। ਇਹ ਬੋਟ ਵੀ ਛੱਡੀ ਵੀ ਆ ਵਿੱਚ ਹੈ।
ਹਾਂਜੀ।
ਚੱਲ ਬਹੁਤ ਅੱਗੇ ਤੱਕ ਨੂੰ ਜਾਣਾ ਹੈ।
ਇਹ ਆਪਣੇ ਖੇਤ 'ਚ ਬਣੀ ਹੋਈ ਹੈ।
ਆਹ ਮਾਮਾ ਵੀ ਸਾਡਾ ਕਿਸੇ ਨਾਲੋਂ ਘੱਟ ਨਹੀਂ। ਆ ਮਾਮੇ ਦੀ ਵੀ ਕੋਠੀ ਦੇ ਦਰਸ਼ਨ ਕਰ ਲਓ ਜੀ ਹੁਣ। ਮਾਮੇ, ਕਿੰਨੀ ਜ਼ਮੀਨ ਆ ਤੁਹਾਡੇ ਕੋਲ?
20।
22 ਕਿੱਲੇ ਕਿ 25?
22।
ਬਾਈ। ਦੋ ਮੁੰਡੇ ਨਿਊਜ਼ੀਲੈਂਡ ਗਏ ਵੇ ਜੀ। ਆਹ ਕੋਠੀ ਦੇਖੋ ਜੱਟ ਦੀ ਜੀ, ਖੇਤ 'ਚ ਪੂਰੇ 1.5-2 ਕਿੱਲਿਆਂ 'ਚ ਨੂੰ ਹੈ ਵੀ ਜੀ। ਆਹ ਦੇਖੋ ਜੱਟ ਦੇ BMW ਖੜੀ ਹੈ ਜੀ ਇੱਕ।
ਕਹਿੰਦੇ ਉਹ ਬਣਾਉਣਾ ਮਾਮੇ, ਅਸੀਂ ਵਲੌਗ ਬਣਾਉਣਾ।
ਮਾਮੇ, ਉਹ ਬਹੁਤ ਵਧੀਆ ਬਣਿਆ ਵਾ ਅੰਗੂਰਾਂ ਦਾ, ਦੇਖੀ ਛੱਤ ਜੀ, ਅੰਗੂਰਾਂ ਦੀ ਵੇਲ ਹੈ ਜੀ ਉਹ।
ਹਾਂਜੀ।
ਚਾਦਰ ਹੀ ਪਾਉਣ ਦੀ ਲੋੜ ਨਹੀਂ ਹੈ ਨਾ।
ਇਹ ਤਾਂ ਸਹੀ ਚਾਦਰ ਵਾਲਾ ਹੀ ਕੰਮ ਹੋ ਗਿਆ ਜੀ ਪੂਰਾ। ਆਹ ਦਿਖਾ ਕੇ ਆਉਣਾ ਮਾਮੇ ਨੂੰ। ਤੂੰ ਨਹੀਂ ਆ ਜਾ ਪਿੱਛੇ ਡੰਗਰਾਂ ਨੂੰ। ਪੂਰੇ ਅੰਗੂਰ ਅੰਗਾਰ ਮਾਮੇ ਨੇ ਐਨ ਲਾਏ ਹੋਏ ਆ। ਇੱਕ ਆ ਪਿੱਛੇ ਬਣਾਇਆ ਵਾ ਜੀ ਡੰਗਰਾਂ ਵਾਸਤੇ, ਥੋੜੇ ਜਿਹੇ ਆਪਣੇ ਘਰ ਵਾਸਤੇ ਹੀ ਪਸ਼ੂ ਰੱਖੇ ਹੋਏ ਆ ਜੀ, ਗਾਇਆਂ ਦੁੱਧ ਵਾਸਤੇ। ਆ ਸਬਜ਼ੀ ਭਾਜੀ ਲਾਉਣ ਨੂੰ। ਇੱਕ ਆਹ ਗੱਡੀ ਖੜੀ ਆ ਜੱਟ ਦੀ ਜੀ। ਖੇਤਾਂ 'ਚ ਕੋਠੀ ਆ ਜੀ। ਇੱਕ ਆਹ ਸੰਦੂਕ ਵੀ ਰੱਖੀ ਬੈਠਾ ਮਾਮਾ ਪੁਰਾਣਾ। ਆਹ ਪਾਰਕ ਬਣਾਇਆ ਹੋਇਆ ਮਾਮੇ ਨੇ ਜੀ, ਜਗਤਾਰ ਨੇ।
ਇਹ ਚੱਲੀ।
ਨਾਲ ਨੂੰ ਸੂਆ ਲੰਘਦਾ ਹੈ, ਦੇਖੀ ਹੈਂ? ਨਹਿਰ ਕਹਿੰਦੇ ਇਹਨੂੰ ਤੁਸੀਂ ਇੱਧਰ।
ਬਸ ਕਹਿੰਦੇ ਅਸੀਂ ਤਾਂ ਇੱਧਰ ਨੂੰ ਦੋ ਰਹਿ ਨਹਿਰ।
ਇਹਨੂੰ ਨਹਿਰ ਵੀ ਕਹਿ ਦਿੰਦੇ ਆ। ਆਹ ਛੋਟੀ ਨਹਿਰ। ਆਹ ਸਿੰਘ ਸ਼ਹੀਦਾਂ ਦੀਆਂ ਸਮਾਧਾਂ ਹੈ ਜੀ, ਸੋਨੀ ਉਹਨਾਂ ਦੀਆਂ।
ਇਹ ਵੀ ਖੇਤਾਂ 'ਚ ਪਾਈ ਹੋਈ ਹੈ ਜੀ ਕੋਠੀ, ਆਹ ਪਿੱਛੇ ਜ਼ਮੀਨ ਹੈ ਇਹਨਾਂ ਦੀ। ਤੇ ਨੇਪਾਲ ਦਾ।